trudeau ਦੀ ਤੁਸੀਂ ਕਿਹਾ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਨੂੰ ਵਿਰਾਸਤ ਵਿੱਚ ਉਹ ਕੁਝ ਦੇ ਕੇ ਜਾ ਰਹੇ ਨੇ, ਇਹ ਜ਼ਰੂਰੀ ਨਹੀਂ ਹੈ ਕਿ ਆਉਣ ਵਾਲਾ ਪ੍ਰਧਾਨ ਮੰਤਰੀ ਉਹ ਸਾਰੀਆਂ ਪਾਲਿਸੀਜ਼ ਨੂੰ ਅਡਾਪਟ ਕਰੇ। ਹੁਣ ਗੱਲ ਇਹ ਹੈ ਕਿ ਉੱਥੇ ਅਮਰੀਕਾ, ਸੌਰੀ, ਕੈਨੇਡਾ ਵਿੱਚ ਅਕਤੂਬਰ ਦੇ ਨੇੜੇ ਤੇੜੇ ਚੋਣਾਂ ਹੋਣੀਆਂ। ਹੁਣ ਜਿਹੜਾ ਵੀ ਪ੍ਰਧਾਨ ਮੰਤਰੀ ਆਏਗਾ, ਉਸ ਨੂੰ ਉਸ ਚੋਣਾਂ ਨੂੰ ਮੁੱਖ ਰੱਖ ਕੇ ਆਪਣੀਆਂ ਪਾਲਿਸੀਜ਼ ਬਣਾਉਣੀਆਂ ਪੈਣਗੀਆਂ। justin trudeau ਦੀ ਪਾਲਿਸੀਜ਼ ਖਾਸ ਤੌਰ ਤੇ ਜੇ ਤੁਸੀਂ ਭਾਰਤ ਦੇ ਕੰਟੈਕਸਟ ਵਿੱਚ ਲੈਂਦੇ ਹੋ, ਉਹ ਤੇ ਜਗ ਜ਼ਾਹਿਰ ਹੋ ਹੀ ਗਈਆਂ ਹੋਈਆਂ, ਜਿਸ ਤਰੀਕੇ justin trudeau ਨੇ ਬਿਨਾਂ ਜਾਂਚ ਤੋਂ ਉਹਨਾਂ ਨੇ ਇਲਜ਼ਾਮ ਲਗਾਏ। ਲੇਕਿਨ justin trudeau ਦੇ ਨਾਲ ਨਾਲ ਤੁਸੀਂ ਇਹ ਵੇਖੋ ਕਿ ਆਪਣੇ ਪੜੋਸੀ ਮੁਲਕ ਅਮਰੀਕਾ ਨਾਲ ਵੀ ਕੋਈ ਬਹੁਤ ਵਧੀਆ ਰਿਲੇਸ਼ਨ ਨਹੀਂ ਬਣਾ ਪਾਏ। ਜਿਸ ਵੇਲੇ ਡੋਨਲਡ ਟਰੰਪ 2024 ਦੀ ਪ੍ਰੈਜ਼ੀਡੈਂਸ਼ੀਅਲ ਚੋਣਾਂ ਜਿੱਤਦੇ ਨੇ, ਤਾਂ ਪ੍ਰੈਜ਼ੀਡੈਂਟ ਇਲੈਕਟ ਨੇ ਇਸ ਵੇਲੇ, ਔਰ ਉਹਨਾਂ ਨੇ ਕੈਨੇਡਾ ਦੇ ਉੱਤੇ ਟੈਰਿਫ ਲਗਾਉਣ ਦੀ ਗੱਲ ਕੀਤੀ, 25% ਟੈਰਿਫ। justin trudeau ਉਸ ਤੋਂ ਬਾਅਦ ਮਿਲਣ ਵੀ ਗਏ ਹੈ ਡੋਨਲਡ ਟਰੰਪ ਨੂੰ, ਲੇਕਿਨ ਕੋਈ ਉਹਨਾਂ ਨੂੰ ਫਾਇਦਾ ਨਹੀਂ ਮਿਲ ਪਾਇਆ ਆਪਣੇ ਮੁਲਕ ਲਈ। justin trudeau ਨੇ ਤੇ 51 ਸਟੇਟ ਤੱਕ ਕਹਿ ਦਿੱਤਾ ਕੈਨੇਡਾ ਨੂੰ। ਸੋ ਉਹਨਾਂ ਦੇ ਆਪਣੇ ਪੜੋਸੀ ਮੁਲਕਾਂ ਨਾਲ ਰਿਲੇਸ਼ਨ ਵੀ ਬਹੁਤ ਬਹੁਤ ਵਧੀਆ ਨਹੀਂ ਬਣਾ ਪਾ ਰਹੇ। ਇਹ ਵਿਰਾਸਤ ਵਿੱਚ ਨਵਾਂ ਜਿਹੜਾ ਆਏਗਾ, ਉਸ ਨੂੰ ਇਹ ਜਿਹੜੇ ਚੈਲੰਜਸ ਹੈ, ਉਹ ਵਿਰਾਸਤ ਵਿੱਚ ਜ਼ਰੂਰ ਮਿਲੇ ਨੇ। ਉਹ ਇਹ ਪਾਲਿਸੀਜ਼ ਨੂੰ ਅਡਾਪਟ ਕਰਦੇ ਨੇ ਜਾਂ ਨਵੀਆਂ ਬਣਾਉਂਦੇ ਨੇ, ਇਹ ਨਵੇਂ ਪ੍ਰਧਾਨ ਮੰਤਰੀ ਤੇ ਡਿਪੈਂਡ ਕਰੇਗਾ।